ਕਿਹੜੇ ਕੰਮਾਂ ਨੂੰ ਦੱਸ ਕੇ, ਕਿਹੜੇ ਐਸੇ ਪ੍ਰੋਜੈਕਟ ਜਿਹੜੇ ਲਿਆਏ ਗਏ ਨੇ ਹਲਕਾ ਆਤਮ ਨਗਰ ਦੇ ਵਿੱਚ ਵੀ ਉਹਨਾਂ ਨੂੰ ਦਿਖਾ ਕੇ ਵੀ ਵੋਟਾਂ ਮੰਗੋ?
ਗਿਣਤੀ ਬਹੁਤ ਵੱਡੀ ਹੈ, ਲਿਸਟ ਬਹੁਤ ਵੱਡੀ ਹੈ। ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਸੀਵਰੇਜ ਪਾਣੀ ਦੀ ਗੱਲ ਕਰੀਏ, ਚਾਹੇ ਲਾਈਟਾਂ ਦੀ, ਪਾਰਕਾਂ ਦੀ ਗੱਲ ਕਰੀਏ, ਪੁਲਾਂ ਦੀ ਗੱਲ ਕਰੀਏ, ਲੇਜਰ ਵੈਲੀ ਦੀ ਗੱਲ ਕਰੀਏ, ਮੁਹੱਲਾ ਕਲੀਨਿਕ, ਬਹੁਤ ਕੁਛ ਉਹਨਾਂ ਕੋਲੇ ਜਾਣ ਨੂੰ ਪਬਲਿਕ ਨੂੰ। ਸਭ ਤੋਂ ਪਹਿਲਾਂ ਤਾਂ ਬੈਲ ਮਾਰ ਕੇ ਅਗਲੇ ਨੂੰ ਇੱਕੋ ਹੀ ਕਹਿਣਾ, ਬਿਜਲੀ ਤੁਹਾਡੇ ਫ੍ਰੀ ਆਉਂਦੀ ਹੈ ਜੀ। ਅਗਲੇ ਦਾ ਚਿਹਰਾ ਐਂ ਖਿੜ ਜਾਂਦਾ ਜਿਵੇਂ ਵਿਆਹ ਨੂੰ ਫੋਟੋ ਖਿਚਾਉਂਦਾ ਹੁੰਦਾ।
ਕਹਿੰਦੇ ਵੀ ਹਰ ਇੱਕ ਪਾਰਟੀ ਨੂੰ ਇਸ ਵਾਰ ਕੈਂਡੀਡੇਟ ਲੱਭਣਾ ਬਹੁਤ ਔਖਾ ਹੋ ਰਿਹਾ। ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੈਗਾ ਕੁਝ?
ਦੇਖੋ, ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਕਰਕੇ ਹੀ ਉਹਨਾਂ ਨੂੰ ਬੰਦਾ ਨਹੀਂ ਲੱਭਦਾ। ਉਹਦਾ ਕਾਰਨ ਹੈ ਵੀ ਜਿੱਥੇ ਵੀ ਕਿਸੇ ਨੂੰ ਕਹਿੰਦੇ ਨੇ ਉੱਥੇ ਖੜ੍ਹ ਜਾ, ਉਹ ਕਹਿੰਦੇ ਨਹੀਂ ਯਾਰ, ਉੱਥੇ ਤਾਂ ਆਮ ਆਦਮੀ ਪਾਰਟੀ ਦਾ ਫਲਾਨਾ ਬੰਦਾ ਖੜ੍ਹਾ, ਫਲਾਨਾ ਖੜ੍ਹਾ, ਬਹੁਤ ਤਕੜਾ ਜੀ। ਇਸ ਲਈ ਆਮ ਆਦਮੀ ਪਾਰਟੀ ਦਾ ਖੌਫ ਹੈ। ਕੋਈ ਬੰਦੇ ਤੋਂ ਨਹੀਂ ਡਰਦਾ ਹੁੰਦਾ, ਉਹਦੇ ਕੀਤੇ ਕੰਮਾਂ ਤੋਂ ਜਾਂ ਉਹਦੇ ਗੁਣਾਂ ਤੋਂ ਬੰਦਾ ਡਰਦਾ ਹੁੰਦਾ।
ਹਰ ਪਾਰਟੀ ਦਾਅਵਾ ਕਰ ਰਹੀ ਵੀ ਮੇਅਰ ਸਾਡਾ ਹੋਊਗਾ ਵੈਸੇ।
ਦੇਖੋ, ਹਰੇਕ ਕੋਲੇ ਹੱਕ ਹੈ ਸੁਪਨਾ ਲੈਣ ਦਾ।
ਸਰ, ਵਿਰੋਧੀ ਪਾਰਟੀਆਂ ਇਹ ਕਹਿ ਰਹੀਆਂ ਨੇ ਵੀ election ਦੇ ਨੇੜੇ ਹੀ ਇਹਨਾਂ ਨੂੰ ਉਦਘਾਟਨ ਕਰਤੇ, ਬਣਨਾ ਕਦੋਂ, ਇਹ ਬਣੂਗਾ ਵੀ ਕਿ ਨਹੀਂ ਬਣੂਗਾ?
ਉਹ ਜਿਵੇਂ ਕਹਿੰਦੇ ਨਾ, ਸਾਉਣ ਦੇ ਅੰਨ੍ਹੇ ਨੂੰ ਹਰਾ ਨਜ਼ਰ ਆਉਂਦਾ, ਉਹਨਾਂ ਨੂੰ ਉਵੇਂ ਲੱਗਦਾ ਵੀ ਜਿਵੇਂ ਅਸੀਂ ਜਨਤਾ ਨੂੰ ਬੇਵਕੂਫ ਬਣਾਉਂਦੇ ਹਾਂ, ਸ਼ਾਇਦ ਇਹ ਵੀ ਬਣਾ ਰਹੇ ਨੇ, ਪਰ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਤੁਸੀਂ ਆਪਦੇ 70 ਸਾਲ ਦੇ ਕੰਮ ਕੱਢ ਲਓ ਤੇ ਮੇਰੇ 2.5 ਸਾਲ ਦੇ ਕੱਢ ਲਓ, ਤੁਹਾਡੇ ਸਵਾਲਾਂ ਦਾ ਜਵਾਬ ਉੱਥੇ ਮਿਲ ਜੂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਨਗਰ ਨਿਗਮ ਦੀਆਂ ਚੋਣਾਂ ਨਜ਼ਦੀਕ ਆ ਗਈਆਂ ਨੇ। 21 ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ ਨੇ, VOTING ਹੋਣੀ ਹੈ ਤੇ ਉਸ ਨੂੰ ਲੈ ਕੇ ਹਰ ਇੱਕ ਪਾਰਟੀਆਂ ਨੇ ਆਪੋ ਆਪਣੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਸ ਵਕਤ ਅਸੀਂ ਹਲਕਾ ਆਤਮ ਨਗਰ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਕੋਲ ਮੌਜੂਦ ਹਾਂ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਹਲਕਾ ਆਤਮ ਨਗਰ ਚ ਆਉਣ ਤੇ ਬਹੁਤ ਵੱਡਾ ਸਵਾਗਤ ਹੈ ਜੀ।
ਸਰ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ, ਬਹੁਤ ਸਮਾਂ ਵੀ ਘੱਟ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ ਕਿ ਤਿਆਰੀਆਂ ਨਹੀਂ ਲੱਗ?
ਦੇਖੋ, ਜਦੋਂ ਆਪਾਂ ਵਿਆਹ ਦੀ ਤਰੀਕ ਤੈਅ ਕਰ ਦਿੰਦੇ ਹਾਂ, ਚਾਹੇ ਉਹ 8 ਮਹੀਨੇ ਪਹਿਲਾਂ ਦੀ ਹੋਵੇ, ਸਾਲ ਦੀ ਹੋਵੇ, ਤਾਂ ਉਹ ਮਿੰਟੋ ਮਿੰਟ ਹੀ ਆ ਜਾਂਦੀ ਹੈ। ਤੇ ਇਹ ਤਾਂ election ਕਮਿਸ਼ਨ ਸਾਹਿਬ ਨੇ ਟਾਈਮ ਹੀ ਬੜਾ ਸ਼ਾਰਟ ਦਿੱਤਾ। 21 ਤਰੀਕ ਨੂੰ ਤਾਂ ਉਹ ਗੱਲ ਹੈ ਵੀ ਚੱਟ ਮੰਗਣੀ ਪੱਟ ਵਿਆਹ ਜੀ। ਤੇ ਸਾਡੀ ਹਰ ਪ੍ਰਕਾਰ ਦੀ ਤਿਆਰੀ ਹੈ। ਵਲੰਟੀਅਰ ਸਾਹਿਬਾਨ ਆਪਣੇ ਐਨਓਸੀ ਵਗੈਰਾ ਪੇਪਰ ਸਾਰੇ ਰੈਡੀ ਕਰ ਰਹੇ ਨੇ। ਕੱਲ੍ਹ ਜਾਂ ਪਰਸੋਂ ਕੰਪਲੀਟ ਸਾਰਾ ਪ੍ਰੋਸੈਸ ਕਰਕੇ ਇਹਦੀ ਫਾਈਲਿੰਗ ਹੋ ਜਾਊਗੀ। ਫਿਰ ਉਸ ਤੋਂ ਉਪਰੰਤ ਜਿਹੜੀਆਂ ਮੀਟਿੰਗਾਂ ਦਾ ਦੌਰ ਹੈ ਉਹ ਸ਼ੁਰੂ ਕਰਾਂਗੇ। ਸਾਡੇ ਕੋਲੇ ਪਬਲਿਕ ਕੋਲੇ ਜਾਣ ਲਈ ਬਹੁਤ ਵੱਡਾ ਹਥਿਆਰ ਤੇ ਮਸਾਲੇ ਨੇ। ਸਭ ਤੋਂ ਵੱਡਾ ਹਥਿਆਰ ਸਾਡੇ ਕੋਲੇ ਬਿਜਲੀ ਹੈ, ਜਿਹੜਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨੇ punjab ਨੂੰ ਇੱਕ ਜਿਹੜੀ ਇਹ ਕੁਰਸੀ ਨੂੰ ਸੇਵਾ ਵਜੋਂ ਵਿਕਸਿਤ ਕਰਿਆ। ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ ਤੇ ਡਿਵੈਲਪਮੈਂਟ। ਮੈਂ ਆਪਣੇ ਜੀਵਨ ਦੇ ਵਿੱਚ ਅਜਿਹਾ ਕੋਈ ਮੁੱਖ ਮੰਤਰੀ ਜਾਂ ਅਜਿਹਾ ਕੋਈ ਸੁਪਰੀਮੋ ਨਹੀਂ ਦੇਖਿਆ ਜਿਹੜਾ ਬੁਲਾ ਬੁਲਾ ਕੇ ਆਫੀਸਰ ਤੇ ਐਮਐਲਏ ਦੀਆਂ ਇਕੱਠੀਆਂ ਮੀਟਿੰਗਾਂ ਕਰਾਵੇ ਤੇ ਉਹਦੇ ਵਿੱਚ ਇਹ ਪੁੱਛੇ ਵੀ ਦੱਸੋ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਤੇ ਕੀ ਚਾਹੀਦਾ, ਕਿਸ ਤਰ੍ਹਾਂ ਜਿਵੇਂ ਇੱਕ ਬਾਪ ਬੇਟੇ ਨੂੰ ਉਂਗਲ ਫੜ ਕੇ ਤੁਰਨਾ ਸਿਖਾਉਂਦਾ, ਇਸੇ ਤਰ੍ਹਾਂ ਸਾਨੂੰ ਦਿੱਲੀ ਬੁਲਾ ਕੇ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਾਰੇ ਹਾਈ ਆਫੀਸਰ ਨੂੰ ਨਾਲ ਬਿਠਾ ਕੇ ਸਾਨੂੰ ਦੱਸਿਆ ਤੇ ਕੰਮ ਦੀ ਸਮੀਖਿਆ ਕਰੀ। ਉਸ ਦਿਨ ਤੋਂ ਕੰਮ ਦੀ ਮੈਂ ਕਹਿੰਦਾ ਰਫ਼ਤਾਰ ਇੰਨੀ ਜ਼ਿਆਦਾ ਹੋ ਗਈ ਵੀ ਜਿਹਨੂੰ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ, ਕਹਿੰਦੇ ਵੀ ਹਰ ਇੱਕ ਪਾਰਟੀ ਨੂੰ ਇਸ ਵਾਰ ਕੈਂਡੀਡੇਟ ਲੱਭਣਾ ਬਹੁਤ ਔਖਾ ਹੋ ਰਿਹਾ। ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੈਗਾ ਕੁਝ?
ਦੇਖੋ, ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਕਰਕੇ ਹੀ ਉਹਨਾਂ ਨੂੰ ਬੰਦਾ ਨਹੀਂ ਲੱਭਦਾ। ਉਹਦਾ ਕਾਰਨ ਹੈ ਵੀ ਜਿੱਥੇ ਵੀ ਕਿਸੇ ਨੂੰ ਕਹਿੰਦੇ ਨੇ ਉੱਥੇ ਖੜ੍ਹ ਜਾ, ਉਹ ਕਹਿੰਦੇ ਨਹੀਂ ਯਾਰ, ਉੱਥੇ ਤਾਂ ਆਮ ਆਦਮੀ ਪਾਰਟੀ ਦਾ ਫਲਾਨਾ ਬੰਦਾ ਖੜ੍ਹਾ, ਫਲਾਨਾ ਖੜ੍ਹਾ, ਬਹੁਤ ਤਕੜਾ ਜੀ। ਇਸ ਲਈ ਆਮ ਆਦਮੀ ਪਾਰਟੀ ਦਾ ਖੌਫ ਹੈ। ਉਹ ਕੋਈ ਬੰਦੇ ਤੋਂ ਨਹੀਂ ਡਰਦਾ ਹੁੰਦਾ, ਉਹਦੇ ਕੀਤੇ ਕੰਮਾਂ ਤੋਂ ਜਾਂ ਉਹਦੇ ਗੁਣਾਂ ਤੋਂ ਬੰਦਾ ਡਰਦਾ ਹੁੰਦਾ। ਠੀਕ ਹੈ, ਉਸੇ ਕਰਕੇ ਆਮ ਆਦਮੀ ਪਾਰਟੀ ਅੱਜ ਇਸ ਪੋਜੀਸ਼ਨ ਤੇ ਪਹੁੰਚੀ ਵੀ ਚਾਰੇ ਨਿਗਮਾਂ ਦੇ ਮੇਅਰ ਜਿਹੜੇ ਆਮ ਆਦਮੀ ਪਾਰਟੀ ਬੜੀ ਹਿੱਕ ਠੋਕ ਕੇ ਬਣਾਏ।
ਜੀ, ਹਰ ਪਾਰਟੀ ਦਾਅਵਾ ਕਰ ਰਹੀ ਵੀ ਮੇਅਰ ਸਾਡਾ ਹੋਊਗਾ ਵੈਸੇ।
ਦੇਖੋ, ਹਰੇਕ ਕੋਲੇ ਹੱਕ ਹੈ ਸੁਪਨਾ ਲੈਣ ਦਾ, ਪਰ ਪਿਛਲੀਆਂ ਜਿਹੜੀਆਂ ਚਾਰ ਜਿਹੜੀਆਂ ਜਿਮਨੀ ਚੋਣਾਂ ਲੰਘ ਕੇ ਗਈਆਂ, ਉਹਦੇ ਵਿੱਚ ਪਬਲਿਕ ਨੇ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਮੋਹਰ ਲਾਈ ਹੈ। ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ। ਉਹਨਾਂ ਨੇ, ਪਬਲਿਕ ਨੇ, ਅਗਰ ਮੈਂ ਸਮਝਦਾ ਵੀ ਕੋਈ ਚੰਗਾ ਕੰਮ ਕਰਦਾ ਤਾਂ ਪਬਲਿਕ ਜ਼ਰੂਰ ਐਪਰੀਸ਼ੀਏਟ ਕਰਦੀ ਹੈ। ਤਾਂ ਉਹ ਜਿਹੜਾ ਐਪਰੀਸ਼ੀਏਸ਼ਨ ਸੀ ਜਿਹੜੀ ਉਹਨਾਂ ਦੀ, ਚਾਰਾਂ ਦੇ ਵਿੱਚੋਂ ਤਿੰਨ ਸਾਨੂੰ ਜਿਹੜੇ ਹੈ ਐਮਐਲਏ ਜਿਤਾ ਕੇ ਲੋਕਾਂ ਨੇ ਇਸ ਗੱਲ ਦਾ ਪ੍ਰਮਾਣ ਦਿੱਤਾ ਵੀ ਅਗਰ ਤੁਸੀਂ ਭਲਾ ਕਰਦੇ ਹੋ, ਪੰਜਾਬ ਦੇ ਜਨਤਾ ਦੇ ਅਸੀਂ ਹੱਕਾਂ ਦੀ ਅਸਲੀ ਰਾਖੀ ਕਰਦੇ ਹੋ, ਤਾਂ ਪੰਜਾਬ ਦੀ ਜਨਤਾ ਵੀ ਤੁਹਾਡੇ ਨਾਲ।
ਸਰ, ਕਿੰਨੇ ਵਾਰਡ ਨੇ ਤੁਹਾਡੇ ਹਲਕੇ ਦੇ ਵਿੱਚ ਹੁਣ?
ਸਾਡੇ 12 ਵਾਰਡ ਨੇ ਜੀ। 12 ਵਾਰਡਾਂ ਦੇ ਵਿੱਚੋਂ ਤੁਸੀਂ ਕਿਹਾ ਵੀ ਕੈਂਡੀਡੇਟ ਨਹੀਂ ਲੱਭਦੇ, ਮੇਰੇ ਹਲਕੇ ਵਿੱਚ 12 ਵਾਰਡਾਂ ਦੇ ਵਿੱਚ 51 ਜਿਹੜੇ ਉਮੀਦਵਾਰ ਸੀ ਜਿਨ੍ਹਾਂ ਨੇ ਚੋਣਾਂ ਮੰਗੀਆਂ, ਤੇ ਹਜੇ ਤੱਕ ਲੋਕ ਫਾਰਮ ਲੈਣ ਆਉਂਦੇ ਨੇ ਵੀ ਯਾਰ ਅਸੀਂ ਵੀ ਫਾਰਮ ਭਰਨਾ। ਉਹਨਾਂ ਨੂੰ ਦੱਸਦੇ ਆ ਵੀ ਭਰਾਵੋ, ਅੱਜ ਤਾਂ ਟਿਕਟਾਂ ਵੀ ਫਾਈਨਲ ਹੋ ਰਹੀਆਂ, ਪਰ ਫਿਰ ਵੀ ਵਲੰਟੀਅਰ ਆਉਂਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ। ਕਿਤੇ ਨਾ ਕਿਤੇ ਹਰੇਕ ਨੂੰ ਐਡਜਸਟ ਕੀਤਾ ਜਾਊ। 51 ਵਿੱਚੋਂ 12 ਨੂੰ ਟਿਕਟਾਂ ਮਿਲਣੀਆਂ, ਜਿਹੜੇ ਬਾਕੀ ਬਚਣਗੇ ਉਹਨਾਂ ਨੂੰ ਬੜਾ ਸਨਮਾਨਜਨਕ ਅਹੁਦੇ ਦੇਵਾਂਗੇ। ਬਾਕੀ ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਪਾਰਟੀ ਹੈ, ਵਰਕਰਾਂ ਦੀ ਪਾਰਟੀ ਹੈ, ਇਹਦੇ ਵਿੱਚ ਹਰੇਕ ਵਰਕਰ ਦਾ ਬਰਾਬਰ ਸਤਿਕਾਰ ਹੈ।
ਸਰ, ਹੁਣ ਜਿਹੜੇ ਕੈਂਡੀਡੇਟ ਜਾਣਗੇ, ਮੁਹੱਲਿਆਂ ਦੇ ਵਿੱਚ ਜਾਣਗੇ ਵੋਟਾਂ ਮੰਗਣ, ਉਹ ਕਿਹੜੇ ਕੰਮਾਂ ਨੂੰ ਦੱਸ ਕੇ, ਕਿਹੜੇ ਐਸੇ ਪ੍ਰੋਜੈਕਟ ਜਿਹੜੇ ਲਿਆਏ ਗਏ ਨੇ ਹਲਕਾ ਆਤਮ ਨਗਰ ਦੇ ਵਿੱਚ ਵੀ ਉਹਨਾਂ ਨੂੰ ਦਿਖਾ ਕੇ ਵੀ ਵੋਟਾਂ ਮੰਗਣ?
ਗਿਣਤੀ ਬਹੁਤ ਵੱਡੀ ਹੈ, ਲਿਸਟ ਬਹੁਤ ਵੱਡੀ ਹੈ। ਚਾਹੇ ਸੜਕਾਂ ਦੀ ਗੱਲ ਕਰੀਏ, ਚਾਹੇ ਸੀਵਰੇਜ ਪਾਣੀ ਦੀ ਗੱਲ ਕਰੀਏ, ਚਾਹੇ ਲਾਈਟਾਂ ਦੀ, ਪਾਰਕਾਂ ਦੀ ਗੱਲ ਕਰੀਏ, ਪੁਲਾਂ ਦੀ ਗੱਲ ਕਰੀਏ, ਲੀਜਰ ਵੈਲੀ ਦੀ ਗੱਲ ਕਰੀਏ, ਬਹੁਤ ਕੁਛ ਉਹਨਾਂ ਕੋਲੇ ਜਾਣ ਨੂੰ ਪਬਲਿਕ ਨੂੰ। ਜਦੋਂ ਆਮ ਆਦਮੀ ਪਾਰਟੀ 2022 ਦੀ ਚੋਣਾਂ ਲੜੀਆਂ, ਉਹਨਾਂ ਕੋਲੇ ਗੱਲ ਕਰਨ ਲਈ ਕੋਈ ਬਹੁਤਾ ਮਟੀਰੀਅਲ ਨਹੀਂ ਸੀ। ਉਹ ਸਿਰਫ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿੱਲੀ ਦੇ ਕੀਤੇ ਕੰਮਾਂ ਨੂੰ ਦੱਸਦੇ ਸੀ। ਉਹੀ ਜਿਹੜੀ ਹਵਾ ਪੰਜਾਬ ਦੇ ਵਿੱਚ ਚੱਲੀ, ਅੱਜ ਪੰਜਾਬ ਦੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਦੇਖ ਰੇਖ ਹੇਠ ਇੰਨੇ ਕੰਮ ਕਰੇ ਨੇ ਵੀ ਉਹਨਾਂ ਦੇ ਲਈ ਜਿਹੜਾ ਪਬਲਿਕ ਦੇ ਵਿੱਚ ਵਿਚਰਨਾ ਜਾਂ ਜਦੋਂ ਡੋਰ ਟੂ ਡੋਰ ਕਰਨਾ ਸੌਖਾ ਹੈ। ਸਭ ਤੋਂ ਪਹਿਲਾਂ ਤਾਂ ਬੈਲ ਮਾਰ ਕੇ ਅਗਲੇ ਨੂੰ ਇੱਕੋ ਹੀ ਕਹਿਣਾ, ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਬਿਜਲੀ ਤੁਹਾਡੇ ਫਰੀ ਆਉਂਦੀ ਹੈ ਜੀ। ਅਗਲੇ ਦਾ ਚਿਹਰਾ ਐਂ ਖਿੜ ਜਾਂਦਾ ਜਿਵੇਂ ਵਿਆਹ ਨੂੰ ਫੋਟੋ ਖਿਚਾਉਂਦਾ ਹੁੰਦਾ।
ਪਰ ਸਰ, ਇੱਕ ਸਵਾਲ ਹੁਣ ਵੀ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ 1000 ਰੁਪਏ ਵਾਲਾ, ਉਹ ਕੀ ਹੁਣ ਐਤਵਾਰ ਜਦੋਂ ਜਾਣਗੇ ਵੀ ਵੋਟਾਂ ਮੰਗਣ, ਵੀ ਲੋਕ ਕਹਿਣਗੇ ਵੀ 1000 ਰੁਪਏ ਨਹੀਂ ਆਏ ਸਾਡੇ ਫਿਰ?
ਹਜੇ 2.5 ਸਾਲ ਦਾ ਸਮਾਂ ਬਚਦਾ। ਜਿਹੜੀਆਂ ਰਵਾਇਤੀ ਪਾਰਟੀਆਂ ਨੇ 4.5 ਸਾਲ ਬਾਅਦ ਪਬਲਿਕ ਕੋਲੇ ਦੁਬਾਰੇ ਜਾ ਕੇ ਪੁੱਛਦੀ ਸੀ ਵੀ ਦੱਸੋ ਵੀ ਕਿਹੜੇ ਕਿਹੜੇ ਕੰਮ ਨੇ, ਤਾਂ ਕਿ ਉਹਨਾਂ ਨੂੰ ਦੁਬਾਰੇ ਬੇਵਕੂਫ ਬਣਾਇਆ ਜਾ ਸਕੇ। ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ punjab ਬਣੇ, ਡੇ 1 ਤੋਂ ਉਹਨਾਂ ਨੇ ਆਫਿਸ ਬੈਠ ਕੇ, ਅਸੀਂ ਆਪਣੇ ਆਪਣੇ ਕਾਰਿਆਲਿਆਂ 'ਚ ਬੈਠ ਕੇ ਕੰਮ ਸ਼ੁਰੂ ਕਰਿਆ। ਪਬਲਿਕ ਨਾਲ ਇੰਨਾ ਗੂੜ੍ਹਾ ਰਿਸ਼ਤਾ ਬਣ ਗਿਆ ਕਿ ਹੁਣ ਉਸ ਰਿਸ਼ਤੇ ਦੇ ਵਿੱਚ ਦਰਾਰ ਪਾਉਣੀ ਬਹੁਤ ਔਖੀ ਹੈ।
ਹੁਣ ਤੁਹਾਡੇ ਹਲਕੇ ਦੀ ਗੱਲ ਕਰੀਏ ਮੁਹੱਲਿਆਂ ਦੀ, ਤੇ ਕਿਹੜੇ ਮੁਹੱਲੇ ਜਿਹੜੇ ਨੇ ਹੁਣ ਵਿਕਸਿਤ ਕਰਨ ਵਾਲੇ ਨੇ, ਜਿਹੜੇ ਹੁਣ ਪਹਿਲ ਦੇ ਆਧਾਰ ਤੇ ਕਰੋਗੇ ਇਸ ਤੋਂ ਬਾਅਦ?
ਲੱਭਣਾ ਪੈਣਾ। ਇਹੋ ਜਿਹਾ ਕੋਈ ਏਰੀਆ ਨਹੀਂ ਜਿਹੜਾ ਨਾ ਹੋਵੇ। ਇੱਕ ਮੇਰੇ ਹਲਕੇ ਦੇ ਵਿੱਚ ਜੇ ਜੇ ਕਲੋਨੀ ਸੀ ਤੇ ਮੈਂ ਉੱਥੇ ਜਦੋਂ ਗਿਆ, ਮੈਨੂੰ ਹੈਰਾਨਗੀ ਹੋਈ ਵੀ ਯਾਰ ਕੀ ਇਹ ਕੋਈ ਸ਼ਹਿਰ ਦਾ ਏਰੀਆ? ਇਮੀਡੀਏਟ ਆਫੀਸਰਾਂ ਨੂੰ ਹਦਾਇਤ ਕਰਕੇ, ਮਤਲਬ ਕਹਿ ਸਕਦਾ ਵੀ 2 ਵੀਕ ਦੇ ਵਿੱਚ ਸਾਰਾ ਪ੍ਰੋਸੈਸ ਪਾਸ ਕਰਕੇ ਅੱਜ ਬਹੁਤ ਸੋਹਣੀਆਂ ਰੰਗ ਬਰੰਗੀਆਂ ਕਾਲੀਆਂ ਚਿੱਟੀਆਂ ਟਾਈਲਾਂ ਲੱਗ ਰਹੀਆਂ। ਤੁਹਾਨੂੰ ਮੈਂ ਕਹੂੰਗਾ ਵੀ ਲੈ ਕੇ ਵੀ ਜਾਊਂਗਾ ਤੇ ਉਹ ਜੇ ਜੇ ਕਲੋਨੀ ਦੇ ਵਾਸੀ ਆਪ ਦੱਸਣਗੇ ਵੀ ਵਾਕਈ ਯਾਰ ਆਮ ਆਦਮੀ ਪਾਰਟੀ punjab 'ਚ ਆਤਮ ਨਗਰ 'ਚ ਹਲਕੇ ਵਿੱਚ ਕੁਲਵੰਤ ਸਿੰਘ ਸਿੱਧੂ ਵਾਕਈ ਹੀ ਕੰਮ ਕਰ ਰਿਹਾ। ਜਿੱਥੇ ਆਪਾਂ ਬੈਠੇ ਹਾਂ, ਇਹ ਗਿੱਲ ਰੋਡ ਮਸ਼ਹੂਰ ਹੈ। ਇੱਥੇ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਨਰਕ ਤੋਂ ਵੀ ਥੱਲੇ ਸੀ। ਗੋਡੇ ਗੋਡੇ ਪਾਣੀ ਸੀ, ਟੁੱਟੀਆਂ ਸੜਕਾਂ ਸੀ, ਟੋਏ ਇੰਨੇ ਜ਼ਿਆਦਾ ਸੀ ਵੀ ਮਸ਼ਹੂਰ ਸੀ ਇਹਦੇ ਬਾਰੇ ਵੀ ਜੇ ਕਿਸੇ ਨੇ ਦੋ ਰੋਟੀਆਂ ਵੱਧ ਖਾ ਲਈਆਂ ਤਾਂ ਗਿੱਲ ਰੋਡ ਤੇ ਗੇੜਾ ਕੱਢਿਆ, ਰੋਟੀਆਂ ਹਜਮ ਹੋ ਜਾਣਗੀਆਂ। ਇਸ ਲਈ ਦੁੱਗਰੀ ਰੋਡ ਦੀ ਗੱਲ ਕਰੀਏ, 200 ਫੁੱਟ ਰੋਡ ਦੀ ਗੱਲ ਕਰੀਏ, ਜੈਮਲ ਰੋਡ ਦੀ ਗੱਲ ਕਰੀਏ, ਦੁੱਗਰੀ ਪੁਲ ਨੂੰ ਵਾਈਡਨ ਕਰਨ ਦਾ ਕੰਮ ਹੈ ਉਹ ਦੇਖੀਏ। ਨਹਿਰ ਦੇ ਉੱਪਰ ਦੋ ਲਈਅਰ ਵੈਲੀ ਹੈ, ਅੱਜ ਤੀਸਰੀ ਲਈਅਰ ਵੈਲੀ ਆ ਜਿੱਥੇ ਮੇਰਾ ਦੁੱਗਰੀ ਸ਼ਿਮਲਾਪੁਰੀ ਵਾਲਾ ਪੁਲ ਹੈ, ਉਹ ਵੀ ਤਿਆਰ ਹੋ ਰਹੀ ਹੈ। ਮਤਲਬ CRP colony ਦੇ ਸਾਹਮਣੇ ਜਿਹੜਾ ਉਜਾੜ ਬਿਲਕੁਲ ਬਹੁਤ ਗੰਦਾ ਏਰੀਆ, ਉਹਦੇ ਵਿੱਚ ਵੀ 3.25 ਕਰੋੜ ਦੀ ਲਾਗਤ ਨਾਲ ਉਹ ਵੀ ਪਾਸ ਹੋ ਚੁੱਕੀ ਹੈ। ਤੇ ਮੈਂ ਇਸ ਦੱਸਦੇ ਹੋਏ ਖੁਸ਼ੀ ਮਹਿਸੂਸ ਕਰਦਾ ਵੀ ਅੱਜ ਤੋਂ 2 ਦਿਨ ਪਹਿਲਾਂ ਮੇਰੇ ਕੋਲੇ ਇੱਕ ਦਿਨ ਦੇ ਵਿੱਚ 32 ਉਦਘਾਟਨ ਸੀਗੇ। ਦੇਖ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜੇ 32 ਉਦਘਾਟਨ ਕੀਤੇ ਗਏ ਨੇ ਤਾਂ ਕੰਮ ਕਿੱਡਾ ਵੱਡਾ ਹੋਊਗਾ।
ਜੀ ਸਰ, ਵਿਰੋਧੀ ਪਾਰਟੀਆਂ ਇਹ ਕਹਿ ਰਹੀਆਂ ਨੇ ਵੀ election ਦੇ ਨੇੜੇ ਹੀ ਇਹਨਾਂ ਨੂੰ ਉਦਘਾਟਨ ਕਰਤੇ, ਬਣਨਾ ਕਦੋਂ, ਇਹ ਬਣੂਗਾ ਵੀ ਕਿ ਨਹੀਂ ਬਣੂਗਾ, ਵੀ election ਕਰਕੇ ਕਰ ਦਿੱਤੇ ਉਦਘਾਟਨ ਇਹ ਸਾਰੇ।
ਉਹ ਜਿਵੇਂ ਕਹਿੰਦੇ ਨਾ ਸਾਉਣ ਦੇ ਅੰਨ੍ਹੇ ਨੂੰ ਹਰਾ ਨਜ਼ਰ ਆਉਂਦਾ, ਉਹਨਾਂ ਨੂੰ ਉਵੇਂ ਲੱਗਦਾ ਵੀ ਜਿਵੇਂ ਅਸੀਂ ਜਨਤਾ ਨੂੰ ਬੇਵਕੂਫ ਬਣਾਉਂਦੇ, ਸ਼ਾਇਦ ਇਹ ਵੀ ਬਣਾ ਰਹੇ ਨੇ। ਪਰ ਇਸ ਮਾਦੇ ਨਾਲ ਮੈਂ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ।
ਤੁਸੀਂ ਆਪਦੇ 70 ਸਾਲ ਦੇ ਕੰਮ ਕੱਢ ਲਓ ਤੇ ਮੇਰੇ 2.5 ਸਾਲ ਦੇ ਕੱਢ ਲਓ, ਤੁਹਾਡੇ ਸਵਾਲਾਂ ਦਾ ਜਵਾਬ ਉੱਥੇ ਮਿਲ ਜੂਗਾ।
ਜੀ ਸਰ, ਇੱਕ ਬੁੱਢੇ ਦਰਿਆ ਦਾ ਮਸਲੇ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਕਿਸੇ ਦੇ ਵੀ ਕੈਂਡੀਡੇਟ ਵੀ ਉਹਨਾਂ ਦਾ ਬਿਆਨ ਨਹੀਂ ਆਇਆ ਵੀ election ਤੋਂ ਪਹਿਲਾਂ ਲੋਕ ਕਹਿੰਦੇ ਸੀ ਵੀ ਸਭ ਤੋਂ ਪਹਿਲਾਂ ਇਹੀ ਮੁੱਦਾ ਲੈ ਕੇ ਚੱਲੇ ਸੀ ਆਮ ਆਦਮੀ ਪਾਰਟੀ ਵਾਲੇ, ਉੱਥੇ ਕੀ ਸਟੈਂਡ ਕਰਦੇ?
ਦੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ, ਸਮੁੱਚੇ ਅਸੀਂ ਵਿਧਾਇਕ ਜਿੰਨੇ ਵੀ ਆ, ਮੰਤਰੀ ਸਾਹਿਬਾਨ ਨੇ, ਇਸ ਗੱਲ ਲਈ ਸੁਹਿਰਦ ਹਾਂ, ਵਚਨਬੱਧ ਹਾਂ ਕਿ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਵਾਂਗੇ। ਉਹਦੇ ਲਈ ਸਭ ਤੋਂ ਵੱਡੀ ਜਿਹੜੀ ਹੈ ਸਾਡੀ ਇਮਾਨਦਾਰੀ ਦਾ ਇਸ ਗੱਲ ਦਾ ਪ੍ਰਮਾਣ ਹੈ, ਸਾਡੇ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਇੱਕ ਮੇਰਾ ਖਿਆਲ ਹਫ਼ਤੇ ਬਾਅਦ ਜਿਹੜਾ ਸੈਸ਼ਨ ਸੀਗਾ, ਉਹਦੇ ਵਿੱਚ ਬੁੱਢੇ ਦਰਿਆ ਤੇ ਘੱਗਰ ਤੇ ਇੱਕ ਕਮੇਟੀ ਬਣਾਈ, ਮੈਂ ਵੀ ਉਹਦਾ ਮੈਂਬਰ ਹਾਂ, ਜਿਹੜੀ ਕਿ ਸਮੇਂ-ਸਮੇਂ ਤੇ ਇਸ ਗੱਲ ਦੀ ਸਮੀਖਿਆ ਕਰਦੀ ਰਹਿੰਦੀ ਹੈ। ਪਿਛਲੇ ਦਿਨੀ ਸਾਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚ 650 ਕਰੋੜ ਰੁਪਈਆ ਕਿਉਂ ਲੱਗਿਆ, ਕਿਵੇਂ ਲੱਗਿਆ ਤੇ ਕਿੱਥੇ ਲੱਗਿਆ, ਉਹ ਵੀ ਅਫਸਰਾਂ ਤੋਂ ਪੁੱਛ ਰਹੇ ਹਾਂ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਨਾ ਵੀ ਤੇਰੀ ਫਲਾਨੀ ਫਾਈਲ ਚੱਕੂੰ, ਤੇਰੀ ਫਲਾਨੀ ਚੱਕੂੰ, ਉਹਦੇ ਵਿੱਚ ਵੀ ਮੈਨੂੰ ਆਸ ਆ ਵੀ ਕੋਈ ਨਾ ਕੋਈ ਫਾਈਲਾਂ ਲੱਭ ਜਾਣੀਆਂ ਨੇ।
ਸਰ, ਹੁਣ ਜਿਹੜੇ ਉਮੀਦਵਾਰ ਨੇ, ਕੀ ਕੁਝ ਉਹਨਾਂ ਨੂੰ ਗਾਈਡ ਕੀਤਾ ਗਿਆ, ਕੀ ਕੁਝ ਹਦਾਇਤਾਂ ਦਿੱਤੀਆਂ ਗਈਆਂ ਨੇ?
ਉਮੀਦਵਾਰਾਂ ਨੂੰ ਇਹੀ ਹਦਾਇਤ ਆ ਵੀ ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਤੋਂ ਪਿੱਛੇ ਹਟ ਕੇ ਟਿਕਟਾਂ ਤੁਹਾਨੂੰ ਬਿਲਕੁਲ ਫ੍ਰੀ ਦਿੱਤੀਆਂ ਗਈਆਂ, ਟਿਕਟ ਦੇਣ ਦਾ ਕੋਈ ਪੈਸਾ ਨਹੀਂ, ਨਾ ਕੋਈ ਟਿਕਟ ਅਪਲਾਈ ਕਰਨ ਦਾ ਪੈਸਾ। ਇਸੇ ਤਰ੍ਹਾਂ ਜਦੋਂ ਤੁਸੀਂ ਜਿੱਤ ਜਾਓ, ਅਗਰ ਲੋਕ ਤੁਹਾਡੇ ਹੱਕ ਵਿੱਚ ਫਤਵਾ ਦਿੰਦੇ ਆ, ਤਾਂ ਤੁਸੀਂ ਕਿਸੇ ਤੋਂ ਵੀ ਕੋਈ ਕਰਪਸ਼ਨ ਜਾਂ ਕੋਈ ਹੇਰਾਫੇਰੀ ਨਹੀਂ ਕਰਨੀ, ਸਿਰਫ ਤੇ ਸਿਰਫ ਇਮਾਨਦਾਰੀ ਨਾਲ ਸੇਵਾ ਕਰਨੀ ਹੈ, ਕਿਉਂਕਿ ਜੋ ਆਮ ਆਦਮੀ ਪਾਰਟੀ ਦਾ ਵਿਜ਼ਨ ਹੈ ਉਹਦੇ ਤੇ ਕੰਮ ਕਰਨਾ ਜੀ।
ਮੇਅਰ ਬਣੂ ਜੀ ਆਮ ਆਦਮੀ ਪਾਰਟੀ ਦਾ?
ਸ਼ੱਕ ਆ ਕੋਈ? 101% ਆਮ ਆਦਮੀ ਪਾਰਟੀ ਦਾ ਮੇਅਰ ਲੁਧਿਆਣੇ ਨਹੀਂ ਇਕੱਲੇ, ਸਾਰੇ ਨਿਗਮਾਂ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ।